ਸੋ ਜੀ, ਮੈਂ ਸੌਮਿਆ ਖੰਨਾ, ਇੱਕ ਮੰਦਭਾਗੀ ਖਬਰ ਦੇ ਨਾਲ ਆਪਾਂ ਸਾਹਮਣੇ ਆਏ ਹਾਂ। ਮੌਜੂਦ ਹਾਂ ਆਪਾਂ ਸ਼ਹੀਦ ਊਧਮ ਸਿੰਘ ਕਲੋਨੀ,ਕਬਾੜ ਵਾਲੀ ਪੁਲੀ ਦੇ ਗਲੀ ਦੇ ਵਿੱਚ, ਜਿੱਥੇ ਕਿ ਇੱਕ ਗਊ ਮਾਤਾ ਦੀ ਇੱਕ ਕਰੰਟ ਲੱਗਣ ਦੇ ਕਾਰਨ ਜੀਵਨ ਲੀਲਾ ਸਮਾਪਤ ਹੋ ਚੁੱਕੀ ਹੈ ਜੀ। ਇੱਕ ਮੰਦਭਾਗੀ ਖਬਰ ਇਸ ਸਮੇਂ ਸਾਹਮਣੇ ਆ ਰਹੀ ਹੈ ਕਿ ਜਿੱਦਾਂ ਕਿ ਲਗਾਤਾਰ ਕੁਝ ਦਿਨਾਂ ਤੋਂ ਬਾਰਿਸ਼ ਜਿਹੜੀ ਹੈ ਚੱਲ ਰਹੀ ਸੀ, ਜਿਹਦੇ ਕਰਕੇ ਕੁਝ ਨੰਗੀਆਂ ਤਾਰਾਂ ਦੇ ਵਿੱਚ ਕਹਿ ਲਿਆ ਕਿ ਕਰੰਟ ਆਇਆ ਸੀ, ਜਿਹਦੇ ਕਰਕੇ ਅੱਜ ਗਊ ਮਾਤਾ ਨੂੰ ਕਰੰਟ ਲੱਗ ਚੁੱਕਿਆ ਹੈ। ਤੇ ਮੌਕੇ ਤੇ ਪਹੁੰਚੇ ਗਊ ਰਕਸ਼ਕ ਦੇ ਪ੍ਰਧਾਨ ਡਾਕਟਰ ਰੋਹਨ ਮਹਿਰਾ ਜੀ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਗਊ ਮਾਤਾ ਦੀ ਜਿਹੜੀ ਇੱਧਰ ਕਹਿ ਸਕਦੇ ਕਿ ਡੈਥ ਹੋ ਚੁੱਕੀ ਹੈ, ਕੀ?
ਦੇਖੋ, ਸਭ ਤੋਂ ਪਹਿਲਾਂ ਮੈਂ ਕਹਾਂਗਾ ਬਹੁਤ ਹੀ ਦੁੱਖ ਵਾਲੀ ਗੱਲ ਹੈ ਕਿ ਸਰਕਾਰ ਨੂੰ ਬਹੁਤ ਵਾਰੀ ਜਗਾਉਣ ਦੇ ਬਾਵਜੂਦ ਇਹੋ ਜਿਹੇ ਹਾਦਸੇ ਅੰਮ੍ਰਿਤਸਰ ਦੇ ਵਿੱਚ ਹੋ ਰਹੇ ਨੇ। ਅੱਜ ਸੜਕਾਂ ਦੇ ਉੱਪਰ ਅਣਗਿਣਤ ਗਊਆਂ ਹਾਲੇ ਵੀ ਮੌਜੂਦ ਨੇ। ਕਾਰਪੋਰੇਸ਼ਨ ਦੇ ਉੱਚ ਅਧਿਕਾਰੀ, ਈਵਨ ਕਿ ਕਮਿਸ਼ਨਰ ਤੱਕ ਸਾਡੇ ਸੰਪਰਕ 'ਚ ਨੇ, ਕਿਉਂਕਿ ਇੱਥੇ ਲਾਸਟ ਜਿਹੜਾ ਪ੍ਰੋਟੈਸਟ ਕੀਤਾ ਸੀ ਕਿ ਗਊਆਂ ਜਿਹੜੀਆਂ ਚੁੱਕੀਆਂ ਜਾਣ, ਉਹਦੇ ਵਾਸਤੇ ਸਰਕਾਰ ਸਾਡੇ ਨਾਲ ਮਿਲ ਕੇ ਕੰਮ ਕਰਨ ਨੂੰ ਤਿਆਰ ਹੈ, ਕੋਸ਼ਿਸ਼ ਕਰ ਰਹੇ ਹਾਂ। ਹੈਲਥ ਅਫਸਰ ਵੀ ਸਾਡੇ ਨਾਲ ਪ੍ਰੋਪਰ ਟੱਚ 'ਚ ਨੇ। ਅਸੀਂ ਜਲਦੀ ਇੱਕ ਮੁਹਿੰਮ ਜਿਹੜੀ ਆ ਅੰਮ੍ਰਿਤਸਰ 'ਚ ਸ਼ੁਰੂ ਕਰਾਂਗੇ, ਜਿਹਦੇ ਵਿੱਚ ਅਸੀਂ ਜਿਹੜੇ ਡੇਅਰੀ ਵਾਲੇ ਨੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਹਾਈ ਕੋਰਟ ਦੇ ਆਰਡਰ ਨੇ ਹੁਣ ਕਿ ਅੰਮ੍ਰਿਤਸਰ ਦੇ ਵਿੱਚ ਤੁਸੀਂ ਡੇਅਰੀ ਨਹੀਂ ਆਪਣੀ ਚਲਾ ਸਕਦੇ। ਜਿਹੜਾ ਤੁਸੀਂ ਕੂੜਾ ਖਾਣ ਵਾਸਤੇ ਗਊਆਂ ਛੱਡ ਦਿੰਦੇ ਹੋ ਦੁੱਧ ਚੋਣ ਤੋਂ ਬਾਅਦ, ਅਸੀਂ ਕੱਲੇ ਕੱਲੇ ਡੇਅਰੀ ਵਾਲੇ ਦੇ ਪਰਚਾ ਦਰਜ ਕਰਾਵਾਂਗੇ। ਤੇ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਵੀ ਅਪੀਲ ਕਰਦਾ, ਸਾਡਾ ਇਸ ਚੀਜ਼ 'ਚ ਸਾਥ ਦਿਓ। ਜਿਹੜੇ ਗਲੀ ਮੁਹੱਲੇ ਦੇ ਵਿੱਚ ਜਿਹੜੀਆਂ ਡੇਅਰੀਆਂ ਨੇ, ਸਾਨੂੰ ਉਹਨਾਂ ਦਾ ਪਤਾ ਦੱਸੋ। ਅਸੀਂ ਕੱਲੇ ਕੱਲੇ ਡੇਅਰੀ ਵਾਲਿਆਂ ਨੂੰ ਪਹਿਲਾਂ ਸੂਚਿਤ ਕਰਾਂਗੇ, ਕੁਝ ਦਿਨਾਂ ਦਾ ਟਾਈਮ ਦੇਵਾਂਗੇ, ਕਿਉਂਕਿ ਹਾਈ ਕੋਰਟ ਦੇ ਆਰਡਰ ਨੇ ਕਿ ਹੁਣ ਨਹੀਂ ਰੱਖ ਸਕਦੇ, ਕਿਉਂਕਿ ਇਹੋ ਜਿਹੀ ਬੇਅਦਬੀ ਅਸੀਂ ਨਹੀਂ ਬਰਦਾਸ਼ਤ ਕਰਾਂਗੇ ਕਿ ਸਾਡੀ ਗਊ ਮਾਤਾ ਜਿਸ ਤਰ੍ਹਾਂ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ ਜਾਂ ਇਹੋ ਜਿਹੀਆਂ ਘਟਨਾਵਾਂ ਆਏ ਦਿਨ ਜਿਹੜੀਆਂ ਵੱਧਦੀਆਂ ਰਹੀਆਂ, ਕਿਉਂਕਿ ਸੜਕਾਂ ਦੇ ਉੱਪਰ ਜਿਹੜੀਆਂ ਗਊਆਂ ਨੇ ਉਹ ਕਿਤੇ ਨਾ ਕਿਤੇ ਗਊ ਤਸਕਰਾਂ ਦਾ ਵੀ ਸ਼ਿਕਾਰ ਹੋ ਰਹੀਆਂ ਨੇ। ਉਹ ਰਾਤ ਦੇ ਸਮੇਂ ਉੱਥੋਂ ਚੁੱਕ ਕੇ ਲੈ ਜਾਂਦੇ ਤੇ ਵੱਢਣ ਵਾਸਤੇ ਜਿਹੜੀਆਂ ਕੋਈ ਮਹਾਰਾਸ਼ਟਰ ਜਾ ਰਹੀਆਂ ਜਾਂ ਕੋਈ ਕਿਤੇ ਜਾ ਰਹੀਆਂ, ਅਲੱਗ-ਅਲੱਗ ਜਗ੍ਹਾ ਤੇ ਜਾ ਰਹੀਆਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਅੰਮ੍ਰਿਤਸਰ ਦੀਆਂ ਸੜਕਾਂ ਤੋਂ ਚੁੱਕ ਕੇ ਉਹਨਾਂ ਨੂੰ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਗਊਸ਼ਾਲਾ ਪਹੁੰਚਾਇਆ ਜਾਏ। ਲੇਕਿਨ ਅੱਜ ਦਾ ਜਿਹੜਾ ਗਊ ਮਾਤਾ ਦੀ ਡੈਥ ਹੋਈ ਹੈ, ਅਸੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਤਾ, ਜਲਦੀ ਜਿਹੜਾ ਇਹਨੂੰ ਰੈਸਕਿਊ ਕਰਕੇ ਵਿਧੀ ਵਿਧਾਨ ਨਾਲ ਜਿਹੜਾ ਇਹਨਾਂ ਨੂੰ ਅਸੀਂ ਦਵਾਵਾਂਗੇ।
ਤਰੀਕੇ ਦੇ ਨਾਲ ਇਹਨਾਂ ਨੂੰ ਏਦਾਂ ਅਵਾਰਾ ਛੱਡਿਆ ਜਾਂਦਾ, ਕਿਉਂਕਿ ਗਊ ਮਾਤਾ ਦੀ ਪੂਜਾ ਵੀ ਕੀਤੀ ਜਾਂਦੀ ਹੈ, ਤੇ ਕਿਸ ਤਰੀਕੇ ਨਾਲ ਵੇਖਦੇ ਹੋ?
ਦੇਖੋ ਜੀ, ਡੇਅਰੀ ਵਾਲਿਆਂ ਦੀ ਹੀ ਗਲਤੀ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਜਿੰਨੀਆਂ ਗਊਆਂ ਨੇ, ਬਹੁਤ ਸਾਰੀਆਂ ਗਊਆਂ ਇਹੋ ਜਿਹੀਆਂ ਨੇ ਜਿਹੜੀਆਂ ਦੁੱਧ ਦੇਣ ਤੋਂ ਬਾਅਦ ਛੱਡੀਆਂ ਜਾਂਦੀਆਂ ਬਾਹਰ, ਜਾਂ ਫਿਰ ਕੁਝ ਇਹੋ ਜਿਹੀਆਂ ਨੇ ਜਿਹੜੀਆਂ ਦੁੱਧ ਦਿੰਦੀਆਂ ਨੇ, ਉਹਨਾਂ ਨੂੰ ਸਵੇਰੇ ਜਿਹੜਾ ਉਹਨਾਂ ਤੋਂ ਦੁੱਧ ਚੋ ਕੇ ਸ਼ਾਮੀ ਕੂੜਾ ਖਾਣ ਵਾਸਤੇ, ਸਬਜ਼ੀ ਮੰਡੀ ਦੇ ਕੋਲ ਸਬਜ਼ੀਆਂ ਖਾਣ ਵਾਸਤੇ ਛੱਡ ਦਿੱਤਾ ਜਾਂਦਾ। ਮੈਂ ਕਹਾਂ ਇਸ ਤੋਂ ਵੱਡਾ ਹੋਰ ਕੋਈ ਪਾਪ ਨਹੀਂ ਹੈਗਾ ਕਿ ਤੁਸੀਂ ਇੱਕ ਬੇਜ਼ੁਬਾਨ ਨੂੰ ਦੁੱਧ ਲੈਣ ਤੋਂ ਬਾਅਦ ਸੜਕਾਂ ਦੇ ਉੱਪਰ ਛੱਡ ਦਿੰਦੇ ਹੋ ਜਦੋਂ ਬੁੱਢੀਆਂ ਹੋ ਜਾਂਦੀਆਂ ਨੇ। ਕੀ ਅਸੀਂ ਆਪਣੇ ਪਰਿਵਾਰਕ ਮੈਂਬਰ ਦੇ ਨਾਲ ਇਸ ਤਰ੍ਹਾਂ ਕਰਦੇ ਹਾਂ ਕਿ ਜਿਹੜੇ ਪਰਿਵਾਰ ਦਾ ਪੇਟ ਪਾਲ ਰਿਹਾ ਜਿਹੜਾ ਬੇਜ਼ੁਬਾਨ, ਉਹਨੂੰ ਅਸੀਂ ਸੜਕਾਂ ਦੇ ਉੱਪਰ ਕੂੜਾ ਖਾਣ ਵਾਸਤੇ ਛੱਡਦੇ ਹਾਂ? ਸੋ ਮੈਂ ਅਪੀਲ ਵੀ ਕਰਦਾ ਵਾਂ ਤੇ ਇੱਕ ਚੇਤਾਵਨੀ ਵੀ ਹੈ ਡੇਅਰੀ ਵਾਲਿਆਂ ਨੂੰ ਕਿ ਬਹੁਤ ਜਲਦ ਅਸੀਂ ਮੁਹਿੰਮ ਸ਼ੁਰੂ ਕਰ ਰਹੇ ਹਾਂ। ਅਸੀਂ ਕੱਲੇ ਕੱਲੇ ਡੇਅਰੀ ਵਾਲੇ ਪਰਚਾ ਦਰਜ ਕਰਾਵਾਂਗੇ। ਅਸੀਂ ਹੁਣ ਇਹੋ ਜਿਹੀ ਜਿਹੜੀ ਹੈ ਬੇਅਦਬੀ ਆਪਣੀ ਨਹੀਂ ਬਰਦਾਸ਼ਤ ਕਰਾਂਗੇ।